ਦਾ ਇਹ ਵਰਤਾਓ ਤੁਸੀਂ ਵੀ। ਧੰਨ ਧੰਨ ਬਾਬਾ ਨਰਾਇਣ ਸਿੰਘ ਜੀਆਂ ਨੇ ਤੁਹਾਨੂੰ ਵੀ ਮਿਹਰਾਂ ਦੇ ਮੀਂਹ ਬਰਸਾ ਕੇ ਤ੍ਰਿਪਤ ਕਰ ਦਿੱਤਾ, ਖਜ਼ਾਨੇ ਬਖਸ਼ੇ ਨੇ। ਖਜ਼ਾਨੇ ਕੋਈ ਮਾੜੀ ਮੋਟੀ ਗੱਲ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੁਸੀਂ ਵੀ ਰਹਿਮਤ ਵਰਤਾਉਣੀ ਆ ਕੀਰਤਨ ਦੀ, ਆ ਜਾਓ ਇੱਧਰ ਨੇੜੇ ਨੂੰ। ਆਓ ਆਖਰੀ ਧਾਰਨਾ ਪੜ੍ਹੀਏ। ਧੰਨ ਬਾਬਾ ਅਨੰਦ ਸਿੰਘ ਮਹਾਰਾਜ, ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਧੰਨ ਬਾਬਾ ਨਰਾਇਣ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਦਾਸਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਕਰੋੜਾਂ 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 ਵਾਰੀ ਵਧਾਈਆਂ ਹੋਣ। ਆਖਰੀ ਧਾਰਨਾ ਪੜ੍ਹ ਕੇ ਨਾਲ ਹੀ ਸਮਾਪਤੀ। ਹੱਲੇ ਨਾਲ ਹੀ ਪੜ੍ਹਿਓ ਗੱਜ ਵੱਜ ਕੇ। ਅੱਜ ਤੈਨੂੰ ਨੇ ਵਧਾਈਆਂ ਮੇਰੇ ਬਾਬਾ ਜੀ ਤੇ ਨਾਲੇ ਤੇਰੀਆਂ ਸੰਗਤਾਂ ਨੂੰ। ਅੱਜ ਤੈਨੂੰ ਨੇ ਵਧਾਈਆਂ ਮੇਰੇ ਬਾਬਾ ਜੀ, ਨਾਲੇ ਅੱਜ ਤੈਨੂੰ ਨੇ ਵਧਾਈਆਂ, ਤੈਨੂੰ ਨੇ ਵਧਾਈਆਂ, ਤੈਨੂੰ ਨੇ ਵਧਾਈਆਂ ਪਿਆਰੇ ਬਾਬਾ ਜੀ, ਨਾਲੇ ਅੱਜ ਤੈਨੂੰ ਨੇ ਵਧਾਈਆਂ ਪਿਆਰੇ ਬਾਬਾ ਜੀ, ਨਾਲੇ ਅੱਜ ਤੈਨੂੰ ਨੇ ਵਧਾਈਆਂ ਮੇਰੇ ਬਾਬਾ ਜੀ, ਨਾਲੇ ਨਾਲੇ ਤੇਰੀਆਂ ਸੰਗਤਾਂ ਨੂੰ। ਓਪਨ ਬ੍ਰਿਸ਼ਟ ਗਗਨ ਤੇ ਭਈ, ਸਭ ਨੇ ਆਨ ਵਧਾਈ। ਧੰਨ ਧੰਨ ਲੋਕਨ ਕੇ ਰਾਜਾ, ਦੁਸ਼ਟ ਦਾ ਗਰੀਬ ਨਿਵਾਜਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਚਵਰ ਛਤਰ ਤਖਤਾਂ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਰੋੜਾਂ ਵਾਰੀ ਨਮਸਕਾਰਾਂ। ਧੰਨ ਧੰਨ ਬਾਬਾ ਬੱਗਾ ਸਿੰਘ ਜੀ, ਸਮੁੱਚੇ ਵਿਹੰਗਮ ਜਥੇ, ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਨਾਰਾਇਣ ਸਿੰਘ ਜੀ ਦੇ 100 ਤੀਸਰੇ ਜਨਮ ਦਿਨ ਦੀਆਂ ਬੇਅੰਤ ਬੇਅੰਤ ਵਧਾਈਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਫਤਿਹ। ਦਾ ਜਵਾਬ ਢਿੱਲਾ ਜਿਹਾ ਆਇਆ।